ਆਉਣ ਵਾਲੇ ਦਿਨਾਂ ਦੇ ਵਿੱਚ Coldrinks, ਚਿਪਸ ਤੇ Junk Food ਵਰਗੀਆਂ ਆਈਟਮਾਂ ਮਹਿੰਗੀਆਂ ਹੋ ਸਕਦੀਆਂ ਨੇ, ਕਿਉਂਕਿ ਇਕਨੋਮਿਕ ਸਰਵੇ ਦੇ ਅਨੁਸਾਰ ਜਿਸ ਤਰ੍ਹਾਂ ਦੇ ਨਾਲ Junk Food ਦਾ ਇਸਤੇਮਾਲ ਲਗਾਤਾਰ ਵੱਧ ਰਿਹਾ, ਤਾਂ ਉਹਨੂੰ ਲੈ ਕੇ ਚਿੰਤਾ ਜਤਾਈ ਗਈ ਹੈ। ਇੱਕ ਰਿਪੋਰਟ ਸਾਹਮਣੇ ਆਈ ਹੈ ਪ੍ਰਭਾਤ ਖਬਰ ਦੇ ਹਵਾਲੇ ਤੋਂ, ਜਿਹਦੇ ਵਿੱਚ ਸਾਫ਼ ਤੌਰ ਤੇ ਦੱਸਿਆ ਗਿਆ ਹੈ ਕਿ ਇਕਨੋਮਿਕ ਸਰਵੇ ਦੀ ਰਿਪੋਰਟ ਨੇ ਜਿਹੜੀ ਸਿਫਾਰਿਸ਼ ਵੀ ਕਰੀ ਹੈ ਕਿ ਇਹਨਾਂ ਦੇ ਰੇਟ ਵਧਾ ਦਿਓ, ਕਿਉਂਕਿ ਲੋਕਾਂ ਤੋਂ ਜਿਹੜਾ ਇਹਨਾਂ ਤੋਂ ਪੈਸਾ ਇਕੱਠਾ ਹੋਊਗਾ, ਲੋਕਾਂ ਦੀ ਸਿੱਖਿਆ ਤੇ ਸਿਹਤ ਦੇ ਉੱਤੇ ਖਰਚ ਕੀਤਾ ਜਾਣਾ ਚਾਹੀਦਾ, ਕਿਉਂਕਿ ਇਹਨਾਂ ਦੇ ਨਾਲ ਬਿਮਾਰੀਆਂ ਬਹੁਤ ਜ਼ਿਆਦਾ ਫੈਲ ਰਹੀਆਂ ਨੇਗੀਆਂ। ਇਹਦੇ ਵਿੱਚ ਇਹ ਵੀ ਦੱਸਿਆ ਗਿਆ ਕਿ 2025-26 ਦੀ ਇਹ Survey Report ਹੈ ਜਿਹੜੀ ਉਹ ਕਹੀ ਗਈ ਹੈ ਤੇ ਇੱਥੇ ਤੱਕ ਕਿਹਾ ਗਿਆ ਕਿ ਇਹ ਇਨਵੀਟੇਸ਼ਨ ਕਾਰਡ ਹੈ ਬਿਮਾਰੀਆਂ ਨੂੰ ਲਿਆਉਣ ਦੇ ਵਾਸਤੇ। ਦੂਜੇ ਪਾਸੇ ਸਰਵੇ ਦੇ ਵਿੱਚ ਕਹਿੰਦੇ ਸੁਝਾਅ ਦਿੱਤਾ ਗਿਆ ਕਿ ਚਿਪਸ, Coldrink, chocolate ਤੇ ਪੈਕਟ ਬੰਦ ਸੂਪ ਵਰਗੀਆਂ ਅਲਟਰਾ ਪ੍ਰੋਸੈਸਡ ਖਾਣੇ ਤੋਂ GST ਦੇ ਸਭ ਤੋਂ ਉੱਚੇ ਸਲੈਬ ਦੇ ਵਿੱਚ ਪਾ ਦੇਣਾ ਚਾਹੀਦਾ, ਤਾਂ ਕਿ ਇਹਨਾਂ ਦੇ ਰੇਟ ਵੱਧ ਜਾਣ ਤੇ ਲੋਕ ਖਾਣਾ ਵੀ ਘਟਾ ਦੇਣ ਤੇ ਜੇਕਰ ਜਿਹੜੇ ਇਹਨਾਂ ਤੋਂ GST ਆਊਗਾ, ਉਹ ਲੋਕਾਂ ਦੀ ਸਿਹਤ ਤੇ ਖਰਚ ਕਰਿਆ ਜਾਵੇ। ਇੱਥੇ ਇਹ ਵੀ ਗੱਲ ਕਹੀ ਗਈ ਹੈ ਕਿ ਜਿਹੜੀਆਂ ਚੀਜ਼ਾਂ ਦੇ ਵਿੱਚ ਨਮਕ, ਚੀਨੀ ਤੇ ਫੈਟ ਜ਼ਿਆਦਾ ਹੈ, ਉਹਨਾਂ ਤੇ ਅਲੱਗ ਤੋਂ ਸਰਚਾਰਜ ਲਾਉਣ ਦੀ ਵੀ ਤਿਆਰੀ ਹੈ ਉਹ ਕਰ ਲੈਣੀ ਚਾਹੀਦੀ ਹੈ। ਬੱਚਿਆਂ ਨੂੰ ਲੈ ਕੇ ਖਤਰਾ ਕਹਿੰਦੇ ਮੰਡਰਾ ਰਿਹਾ ਹੈਗਾ। ਰਿਪੋਰਟ ਦੇ ਅੰਕੜੇ ਕਹਿੰਦੇ ਬੜੇ ਡਰਾਉਣ ਵਾਲੇ ਨੇ। ਭਾਰਤ ਦੇ ਵਿੱਚ 5 ਸਾਲਾਂ ਦੇ ਵਿੱਚ ਘੱਟ ਤੋਂ ਘੱਟ ਘੱਟ ਉਮਰ ਦੇ ਬੱਚਿਆਂ ਦੇ ਵਿੱਚ ਮੋਟਾਪਾ ਹੈ ਜਿਹੜਾ 2015-16 ਦੇ ਮੁਕਾਬਲੇ 2.1% ਸੀਗਾ, ਜਿਹੜਾ ਹੁਣ ਵੱਧ ਕੇ 3.4% ਹੋ ਗਿਆ ਹੈਗਾ ਤੇ 2035 ਤੱਕ ਕਹਿੰਦੇ ਭਾਰਤ ਕਰੀਬ 8.3 ਕਰੋੜ ਬੱਚੇ ਨੇ ਜਿਹੜੇ ਉਹ ਮੋਟਾਪੇ ਦਾ ਸ਼ਿਕਾਰ ਹੋ ਜਾਣਗੇ। ਨਾਲ ਹੀ ਸਰਵੇ ਦੇ ਵਿੱਚ ਇਹ ਵੀ ਮੰਗ ਕੀਤੀ ਗਈ ਹੈ ਕਿ ਸਕੂਲ ਕਾਲਜਾਂ ਦੇ ਵਿੱਚ Junk Food ਵਰਗੀਆਂ ਕੰਪਨੀਆਂ ਦੀ ਸਪਾਂਸਰਸ਼ਿਪ ਬੰਦ ਹੋਣੀ ਚਾਹੀਦੀ ਹੈ। ਨਾਲ ਇਹ ਵੀ ਗੌਰ ਕਰਨ ਵਾਸਤੇ ਕਿਹਾ ਗਿਆ ਕਿ ਜਿਹੜੀ ਐਡਸ ਚੱਲਦੀਆਂ ਨੇ ਟੀਵੀ ਦੇ ਉੱਤੇ, ਸਵੇਰੇ ਤੇ ਰਾਤ ਤੱਕ Junk Food ਦੇ ਜਿਹੜੇ ਲੁਭਾਵਣੇ ਕਹਿੰਦੇ ਐਡਵਰਟਾਈਜ਼ਮੈਂਟ ਚੱਲਦੀ ਹੈ। ਸਰਵੇ ਨੇ ਸੁਝਾਅ ਦਿੱਤਾ ਕਿ 6 ਵਜੇ ਤੋਂ ਲੈ ਕੇ ਰਾਤ 11 ਵਜੇ ਤੱਕ ਇਹਨਾਂ ਵਿਗਿਆਪਨਾਂ ਤੇ ਪੂਰੀ ਤਰ੍ਹਾਂ ਰੋਕ ਲਾ ਦੇਣੀ ਚਾਹੀਦੀ ਹੈ। ਸੀਰੀਅਲ ਸੂਰੀਅਲ ਚੱਲਦੇ ਨੇ, ਬੱਚੇ ਦੇਖਦੇ ਰਹਿੰਦੇ ਨੇ। ਨਾਲ ਹੀ ਪੈਕਟ ਦੇ ਉੱਤੇ ਸਟਾਰ ਰੇਟਿੰਗ ਦੀ ਬਜਾਏ ਸਾਫ਼-ਸਾਫ਼ ਚੇਤਾਵਨੀ ਲਿਖੀ ਹੋਣੀ ਚਾਹੀਦੀ ਹੈ ਕਿ ਗਾਹਕ ਨੂੰ ਪਤਾ ਚੱਲੇ ਕਿ ਉਹ ਜ਼ਹਿਰ ਖਰੀਦ ਰਿਹਾ, ਖਾਣਾ ਨਹੀਂ। 40 ਗੁਣਾ ਵੱਧ ਕੇ ਕਹਿੰਦੇ Junk Food ਦਾ ਬਾਜ਼ਾਰ ਹੈਗਾ ਭਾਰਤ ਦੇ ਵਿੱਚ। ਪੈਕਟ ਬੰਦ ਖਾਣੇ ਦੀ ਜੇ ਗੱਲ ਕੀਤੀ ਜਾਵੇ ਤਾਂ ਚਸਕਾ ਲੋਕਾਂ ਨੂੰ ਇਸ ਕਦਰ ਲੱਗ ਚੁੱਕਿਆ ਹੈ ਕਿ 2006 ਦੇ ਵਿੱਚ ਇਹ ਬਾਜ਼ਾਰ ਸਿਰਫ 0.9 ਬਿਲੀਅਨ ਡਾਲਰ ਦਾ ਸੀ, 2019 ਚ ਵੱਧ ਕੇ ਇਹ 38 ਬਿਲੀਅਨ ਡਾਲਰ ਦਾ ਹੋ ਗਿਆ। ਉਦੋਂ ਬਾਅਦ ਕਰੀਬ 40 ਗੁਣਾ ਬੜ੍ਹੋਤਰੀ ਹੈ ਜਿਹੜੀ ਹੋਈ ਹੈ ਤੇ ਦੇਸ਼ ਦੇ ਵਿੱਚ ਪੁਰਸ਼ਾਂ ਤੇ ਮਹਿਲਾਵਾਂ ਦੇ ਦੋਨਾਂ ਦੇ ਵਿੱਚ ਮੋਟਾਪੇ ਦੀ ਦਰ ਹੈ ਜਿਹੜੀ ਉਹ ਲਗਾਤਾਰ ਵੱਧ ਰਹੀ ਹੈ। ਕੰਪਨੀਆਂ ਦੀ ਚਲਾਕੀ ਕਹਿੰਦੇ ਇੱਥੇ ਆਇਆ ਕਿ ਹੈਲਥ ਸਿਸਟਮ ਨੂੰ ਝਾਂਸਾ ਦਿੱਤਾ ਹੈ ਕਿ ਸਰਵੇ ਕੰਪਨੀਆਂ ਨੇ ਮਾਰਕੀਟਿੰਗ ਰਣਨੀਤੀ ਦੀ ਵੀ ਆਲੋਚਨਾ ਕੀਤੀ ਹੈ। ਇੱਕ ਤੇ ਨਾਲ ਇੱਕ ਫ੍ਰੀ ਤੇ ਫਿਲਮੀ ਸਿਤਾਰਿਆਂ ਵਰਗੇ ਦੇ ਜ਼ਰੀਏ ਇਮੋਸ਼ਨਲ ਵਿਗਿਆਪਨ ਹੈ ਜਿਹੜੇ ਦਿਖਾ ਕੇ ਅਸਲੀ ਖਾਣੇ, ਫਲ, ਸਬਜ਼ੀਆਂ, ਦਾਲ ਤੋਂ ਸਾਡੀ ਥਾਲੀ ਤੋਂ ਦੂਰ ਕਰਤਾ ਹੈ ਤੇ ਕਈ ਉਤਪਾਦ ਹੈਲਦੀ ਤੇ ਐਨਰਜੀ ਦੇਣ ਦੇ ਨਾਮ ਤੇ ਵੇਚੇ ਜਾ ਰਹੇ ਨੇਗੇ। ਟੈਕਸ ਦੇ ਉੱਤੇ ਸੁਧਰੂਗੀ ਕਹਿੰਦੇ ਜਨਤਾ ਦੀ ਸਿਹਤ। ਸਰਕਾਰ ਦਾ ਪਲਾਨ ਹੈ ਕਿ Junk Food ਤੇ ਟੈਕਸ ਲਾ ਕੇ ਜਿਹੜਾ ਵੀ ਪੈਸਾ ਇਕੱਠਾ ਹੋਊਗਾ, ਉਹਦੇ ਨਾਲ ਪਬਲਿਕ ਹੈਲਥ ਤੇ ਖਰਚ ਕੀਤਾ ਜਾਵੇ ਤੇ ਸਰਕਾਰੀ ਸਕੂਲਾਂ ਦੇ ਮਿਲਣ ਵਾਲੇ ਖਾਣੇ ਦੀ ਕੁਆਲਿਟੀ ਸੁਧਾਰਨ ਦੇ ਵਿੱਚ ਵੀ ਬਿਮਾਰੀਆਂ ਤੇ ਡਾਇਬਟੀਜ਼ ਵਰਗੀਆਂ ਬਿਮਾਰੀਆਂ ਤੋਂ ਲੜਨ ਦੇ ਵਿੱਚ ਕੈਂਪੇਨ ਚਲਾਈ ਜਾਵੇ। Junk Food ਦੇ ਹਾਲਾਤ ਇੰਨੇ ਜ਼ਿਆਦਾ ਮਾੜੇ ਨੇ ਕਿ ਇਹ ਜਿਹੜੀ Survey Report ਆਈ ਆ, ਉਹਨੇ ਧੱਜੀਆਂ ਉਡਾ ਕੇ ਰੱਖਤੀਆਂ ਨੇਗੀਆਂ। Coldrink, ਚਿਪਸ, ਜਿੰਨੀਆਂ ਵੀ ਇਹ ਚੀਜ਼ਾਂ ਨੇਗੀਆਂ, ਬੇਹੱਦ ਜ਼ਿਆਦਾ ਲੋਕਾਂ ਨੂੰ ਆਖਰ ਮੋਟਾਪੇ ਵੱਲ ਲੈ ਜਾ ਰਹੀਆਂ ਨੇ ਤੇ ਮੋਟਾਪੇ ਤੋਂ ਸ਼ੂਗਰ, ਬਲੱਡ ਪ੍ਰੈਸ਼ਰ ਤੇ ਹੋਰ ਪਤਾ ਨਹੀਂ ਕਿੰਨੀਆਂ ਬਿਮਾਰੀਆਂ ਨੇ ਚਿੰਬੜ ਰਹੀਆਂ ਨੇ। ਬੱਚਿਆਂ ਦੇ ਹਾਲਾਤ ਦੇਖੋ, ਇੰਨਾ ਵੱਡਾ ਨੰਬਰ ਵੱਧ ਗਿਆ ਹੈ। ਤਿਜੋਰੀਆਂ ਆਪਦੀਆਂ ਭਰ ਰਹੇ ਨੇ, ਬਿਮਾਰ ਲੋਕਾਂ ਨੂੰ ਕਰ ਰਹੇ ਨੇ।